ਬੀਤੀ ਦੇਰ ਰਾਤ amritsar ਦੇ ਟਪਈ ਦਾ ਰਹਿਣ ਵਾਲਾ ਜਤਿੰਦਰ ਨਾਮ ਦਾ ਨੌਜਵਾਨ, ਜਿਸ ਦੀ ਕਿ ਨਸ਼ੇ ਦੇ ਕਾਰਨ ਜਿਹੜੀ ਮੌਤ ਹੋ ਚੁੱਕੀ ਹੈ, ਤਾਂ ਇਸ ਵੇਲੇ ਅਸੀਂ ਉਸ ਘਰ ਦੇ ਬਾਹਰ ਦੀ ਤਸਵੀਰ ਸਾਂਝੀ ਕਰਦੇ ਪਏ ਹਾਂ, ਜਿੱਥੇ ਕਿ ਆਂਢ ਗੁਆਂਢ ਤਾਂ ਹੋਰ ਵੀ ਜਿਹੜੇ ਇਹਨਾਂ ਦੇ ਪਰਿਵਾਰਕ ਮੈਂਬਰ ਨੇ ਉਹ ਅੱਜ ਇਕੱਠੇ ਹੋਏ ਨੇ। ਤਾਂ ਫਿਲਹਾਲ ਜਤਿੰਦਰ ਨਾਮ ਦੇ ਨੌਜਵਾਨ ਦੀ ਓਵਰਡੋਜ਼ ਕਾਰਨ ਜਿਹੜੀ ਹੈ ਡੈਥ ਹੋ ਚੁੱਕੀ ਹੈ। ਤਾਂ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਤਾਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਜਗੀਰ ਸਿੰਘ।
ਤੇ ਕੀ ਕਹਿਣਾ ਚਾਹੁੰਦੇ ਹੋ, ਕਦੋਂ ਤੋਂ ਜਿਹੜਾ ਤੁਹਾਡਾ ਬੇਟਾ ਉਹ ਨਸ਼ਾ ਕਰਦਾ ਪਿਆ ਜੀ?
ਇਹ 5-6 ਸਾਲ ਤੋਂ ਨਸ਼ਾ ਕਰਦਾ ਸੀ। ਪਹਿਲਾਂ ਤੇ ਕਦੀ ਉਹ ਸੂਟੇ ਸਾਟੇ 'ਚ ਲਾਉਂਦਾ ਸੀ ਤੇ ਸਾਨੂੰ ਤੇ ਪਤਾ ਨਹੀਂ ਲੱਗਾ ਵੀ ਮੁੜ ਕੇ ਕੀ ਕਰਦਾ ਵਾ। ਤੇ ਹੁਣ ਇਹ ਮਤਲਬ ਕਿ ਉਦੋਂ ਤੋਂ ਟੱਪ ਗਿਆ। ਟੱਪ ਕੇ ਹੁਣ ਟੀਕੇ ਲਾਉਣ ਲੱਗ ਪਿਆ ਤੇ ਅਸੀਂ ਇਹਨੂੰ ਬੜਾ ਕਹਿੰਦੇ ਰਹੇ ਵੀ ਤੂੰ ਟੀਕੇ ਨਾ ਲਾਇਆ ਕਰ, ਤੂੰ ਚੰਦ ਦਿਨ ਦਾ ਪ੍ਰਾਹੁਣਾ ਹੋ ਜਾਣਾ ਤੂੰ। ਤੇ ਉਸ ਗੱਲ ਤੇ ਮਤਲਬ ਕਿ ਉਹ ਬੱਚਿਆਂ ਵੱਲ ਧਿਆਨ ਹੀ ਨਹੀਂ ਕੀਤਾ ਉਹਨੇ। ਮਤਲਬ ਕਿ ਰਾਤੀ ਚੰਗਾ ਭਲਾ ਇੱਥੋਂ ਗਿਆ, ਕੋਈ ਗੱਲ ਨਹੀਂ ਬਾਤ ਨਹੀਂ ਕੋਈ, ਤੇ ਨਾ ਕੋਈ ਲੜਾਈ, ਨਾ ਕੋਈ ਝਗੜਾ, ਨਾ ਕੋਈ ਗੱਲ ਨਾ ਬਾਤ, ਤੇ ਜਾ ਕੇ ਉੱਥੇ ਤਵਾ ਪਾਉਣ ਦੇ ਲਾਗੇ ਤੇ ਉੱਥੇ ਰਾਤ ਮੁੜ ਕੇ ਟੀਕਾ ਟਾਕਾ ਲਾ ਕੇ ਤੇ ਉੱਥੇ ਰਾਤ ਪਿਆ ਰਿਹਾ। ਉੱਥੋਂ ਮੁੰਡੇ ਦੋ ਸਵੇਰੇ ਆਏ ਸਾਨੂੰ ਦੱਸਣ ਕਿ ਤੁਹਾਡਾ ਇਸ ਤਰ੍ਹਾਂ ਇਸ ਤਰ੍ਹਾਂ ਮੁੰਡਾ ਉੱਥੇ ਮਰਿਆ ਪਿਆ, ਤੁਸੀਂ ਲੈ ਆਓ ਜਾ ਕੇ।
ਤੇ ਜੇਕਰ ਅਸੀਂ ਗੱਲ ਕਰੀਏ ਟੀਕੇ ਲੈ ਕੇ ਕਿੱਥੋਂ ਆਉਂਦਾ, ਜਿਹੜਾ ਸਮਾਨ ਇਸ ਦੇ ਵੱਲੋਂ ਲਗਾਇਆ ਜਾਂਦਾ ਉਹ ਕਿੱਥੋਂ ਲੈ ਕੇ ਆਉਂਦਾ ਜੀ ਇਹ?
ਇਹ ਤੇ ਹੁਣ ਪਿੰਡ 'ਚ ਮਤਲਬ ਕਿ ਆਮ ਤੌਰ ਤੇ ਪੁਲਿਸ ਨੂੰ ਵੀ ਪਤਾ ਹੀ ਆ ਵੀ ਮਤਲਬ ਕਿੱਥੇ ਵਿਕਦਾ, ਕਿੱਥੇ ਨਹੀਂ ਵਿਕਦਾ। ਪੁਲਿਸ ਨੂੰ ਜ਼ਿਆਦਾ ਪਤਾ ਲੋਕਾਂ ਨਾਲੋਂ, ਪਰ ਪੁਲਿਸ ਇਹ ਗੱਲ ਦੀ ਕੇਅਰ ਨਹੀਂ ਕਰਦੀ। ਪੁਲਿਸ ਜਦੋਂ ਆਉਂਦੀ ਹੈ ਤੇ ਮੁੜ ਕੇ ਰੇਡ ਕਰਕੇ ਮਾੜਾ ਮੋਟਾ ਜਿਹਾ ਅੱਗੋਂ ਜੱਫੀਆਂ ਪਾ ਕੇ ਤੇ ਉਹਨਾਂ ਦੇ ਨਾਲ ਚੱਲ ਜਾਂਦੇ ਆ। ਪਹਿਲਾਂ ਪੁਲਿਸ ਆਉਂਦੀ ਸੀ ਤੇ ਪੁਲਿਸ ਛਿੱਤਰ ਫੇਰਦੀ ਸੀ, ਤੇ ਹੁਣ ਪੁਲਿਸ ਆਉਂਦੀ ਆ ਤੇ ਉਹਨਾਂ ਨਾਲ ਜੱਫੀਆਂ ਪਾ ਕੇ ਚੱਲ ਜਾਂਦੇ ਆ, ਲੈਣ ਦੇਣ ਕਰਕੇ ਚੱਲ ਜਾਂਦੇ ਆ, ਬਾਕੀ ਗੱਲ ਮੁੱਕੀ ਝਗੜਾ ਬਾਹਰ।
ਪਰ ਜੇਕਰ ਅਸੀਂ ਪੁਲਿਸ ਦੀ ਗੱਲ ਕਰੀਏ, ਪੁਲਿਸ ਕਹਿੰਦੀ ਪਈ ਹੈ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਜਿਹੜੀ ਯੁੱਧ ਦੀ ਜਿਹੜੀ ਮੁਹਿੰਮ ਸ਼ੁਰੂਆਤ ਕੀਤੀ ਗਈ ਹੈ ਉਹਨੂੰ ਲੈ ਕੇ ਬਹੁਤ ਸਖਤਾਈ ਕੀਤੀ ਹੋਈ ਹੈ, ਨਸ਼ਾ ਤਾਂ ਮਿਲਦਾ ਹੀ ਨਹੀਂ ਪਿਆ ਇਲਾਕੇ ਦੇ ਵਿੱਚ।
ਕੋਈ ਸਖਤਾਈ ਨਹੀਂ ਕੀਤੀ। ਅੱਜ ਤੱਕ ਕਿੰਨੇ ਮੁੰਡੇ ਤੁਹਾਨੂੰ ਵਿਖਾ ਦਿੰਦੇ ਆ ਇੱਥੇ ਕਿੰਨੇ ਡਿੱਗਦੇ ਫਿਰਦੇ ਸ਼ਾਮਾਂ ਨੂੰ ਅੰਨੇ ਬੋਲੇ ਹੋਏ। ਕੋਈ ਟੀਕਾ ਲਾਉਂਦਾ, ਕੋਈ ਹੁੰਦਾ ਸੂਟਾ ਲਾ ਲੈਂਦਾ, ਕੋਈ ਟੀਕਾ ਲਾਉਂਦਾ, ਕੋਈ ਸੂਟਾ ਲਾ ਲੈਂਦਾ, ਬਸ ਇਹੋ ਚਲੀ ਜਾਂਦਾ ਇਸ ਵਿੱਚ। ਕੋਈ ਪੁੱਛਦਾ, ਪੁਲਿਸ ਵੀ ਇਹਦੀ ਨਹੀਂ ਗੱਲ ਕਰਦੀ ਜੀ ਕਿੱਧਰ।
ਤਾਂ ਜੇਕਰ ਅਸੀਂ ਗੱਲ ਕਰੀਏ ਜਤਿੰਦਰ ਦੀ, ਤਾਂ ਜਤਿੰਦਰ ਦੇ ਕਿੰਨੇ ਬੱਚੇ ਨੇ ਤਾਂ ਕਿੰਨੇ ਸਾਲ ਹੋ ਚੁੱਕੇ ਨੇ ਜੀ ਇਹਦੇ ਵਿਆਹ ਨੂੰ?
ਦੋ ਬੱਚੇ, 12-13 ਸਾਲ ਦਾ ਇੱਕ ਤੇ ਇੱਕ 9 ਸਾਲ ਦਾ। ਤੇ ਕਿੱਧਰ ਨੂੰ ਜਾਣਗੇ ਤੇ ਉਹ ਕਿੱਧਰ ਜਾਏਗੀ ਉਹ ਵਿਚਾਰੀ? ਨਾ ਉਹ ਅੱਗੇ ਜੋਗੀ, ਨਾ ਉਹ ਪਿੱਛੇ ਜੋਗੀ।
ਤੇ ਜਤਿੰਦਰ ਇਕੱਲਾ ਸੀ ਜੀ ਘਰ ਦੇ ਵਿੱਚ ਕਮਾਉਣ ਵਾਲਾ?
ਇਕੱਲਾ ਹੀ ਕਮਾਉਣ ਵਾਲਾ ਜੀ।
ਤੇ ਕੀ ਕੰਮ ਕਰਦਾ ਜੀ ਜਤਿੰਦਰ?
ਇਹ ਲੱਗਾ ਸੀ ਉੱਥੇ ਮਤਲਬ ਕਿ ਉਹਨਾਂ ਦੇ ਵਿਜੇ ਕੌਂਸਲ ਦੇ ਮਤਲਬ ਕਿ
ਪੈਲਸ 'ਚ ਸਫਾਈ ਦਾ ਕੰਮ ਕਰਦਾ ਹੈ।
ਹਾਂਜੀ,
ਸਫਾਈ ਦਾ
ਕੰਮ ਕਰਦਾ ਸੀ ਵਿਜੇ ਕੌਂਸਲਰ ਦੇ ਪੈਲਸ 'ਚ। ਹਾਂਜੀ।
ਤੇ ਦੇਰ ਰਾਤ ਕਿੱਥੋਂ ਇਹਦੀ ਬੋਡੀ ਮਿਲੀ ਹੈ?
ਇਹਦੀ ਬੋਡੀ ਮਿਲੀ ਭਾਜੀ ਉੱਥੋਂ ਤਵਾਬਾਨ ਤੋਂ, ਸ਼ੇਪੁਰੀਓਂ।
ਅੱਛਾ ਜੀ।
ਹਾਂਜੀ।
ਤਾਂ ਟੀਕਾ ਲਗਾਇਆ ਗਿਆ ਇਹਨੂੰ?
ਟੀਕਾ ਭਾਜੀ ਰਾਤੀ ਕਹਿੰਦੇ ਕਿ ਬੱਚਿਆਂ ਨੂੰ ਕਹਿੰਦਾ ਕਿ ਮੈਂ ਜਾਣਾ ਹੀ ਜਾਣਾ ਵਾ, 2-2:30 ਵਜੇ ਦੀ ਗੱਲ ਆ ਕਿ ਮੈਂ ਦਵਾਈ ਲੈਣ ਚੱਲਿਆ। ਤੇ ਉੱਥੇ ਜਾ ਕੇ ਕਿਤੇ ਗਿਆ ਵਾ ਤੇ ਬੱਚੇ ਬਾਅਦ ਚ ਕਹਿੰਦੇ ਕਿ ਵੀ ਸਾਨੂੰ ਦੱਸਿਆ, ਅਸੀਂ ਵੇਖਿਆ ਲਾਗੇ ਬੰਨੇ ਨਹੀਂ ਲੱਭਾ। ਸਵੇਰੇ ਫੇਰ ਉੱਥੋਂ ਬੰਦੇ ਆਏ ਆ, ਉਹਨਾਂ ਸਾਨੂੰ ਦੱਸਿਆ ਕਿ ਏਦਾਂ ਏਦਾਂ ਤੁਹਾਡੇ ਮੁੰਡਾ ਇੱਥੇ ਪੂਰਾ ਹੋ ਗਿਆ ਵਾ। ਤੇ ਭਾਜੀ ਉੱਥੇ ਬਹੁਤ ਵਿਲ ਵਿਲ ਕੇ ਮਰਿਆ ਵਾ ਕਿ ਜਾਣੀ ਕਿ ਟੀਕਾ ਲਾਇਆ ਵਾ, ਨਾ ਹਿੱਲਣ ਦੀ ਕੋਸ਼ਿਸ਼ ਹੋਈ ਆ, ਨਾ ਹਿੱਲਿਆ ਗਿਆ ਉਹਦੇ ਕੋਲ।
ਕਿੰਨੇ ਕੁ ਨੌਜਵਾਨ ਉਸ ਜਗ੍ਹਾ ਦੇ ਉੱਪਰ ਨਸ਼ਾ ਕਰਦੇ ਨੇ ਜਿਸ ਜਗ੍ਹਾ ਦੇ ਉੱਪਰ ਇਸ ਦੀ ਮੌਤ ਹੋਈ ਆ ਜੀ?
ਉੱਥੇ ਜਾ ਕੇ ਤੁਸੀਂ ਦੇਖੋ ਨਾ, ਹਰ ਟਾਈਮ ਉੱਥੇ ਭਾਜੀ ਨਸ਼ੇ ਵਾਲੇ ਬੰਦੇ ਬੈਠੇ ਰਹਿੰਦੇ। ਅਜੇ ਕਿ ਭਜਾਉਂਦੇ ਵੀ ਆ ਬਾਬੇ, ਤਵਾ ਬਾਣ ਵਾਲੇ ਬਾਬੇ ਬਹੁਤ ਭਜਾਉਂਦੇ ਆ, ਪਰ ਫੇਰ ਆ ਜਾਂਦੇ ਆ।
ਹਾਂਜੀ।
ਕਬਰਾਂ ਦੇ ਵਿੱਚ ਕੰਮ ਹੀ ਇਹੋ ਹੈਗਾ ਬਸ।
ਅੱਛਾ ਜੀ।
ਕਬਰਾਂ ਵਿੱਚ ਨਸ਼ੇਬਾਜ਼ੀ ਸਭ, ਹੋਰ ਕੁਛ ਕੁਛ ਨਹੀਂ ਗਾ। ਹੋਰ ਜਿੰਨੇ ਮੁੰਡੇ ਕੋਈ ਨਾ ਕੋਈ ਉੱਥੇ ਮਰਿਆ ਹੀ ਹੁੰਦਾ, ਜਿਹਨੂੰ ਮਰਜ਼ੀ ਵੇਖ ਲਓ ਜਾ ਕੇ।
ਕਿੰਨੇ ਕੁ ਜਿਹੜੇ ਨੌਜਵਾਨ ਨੇ ਜਿਨ੍ਹਾਂ ਦੀਆਂ ਮੌਤਾਂ ਉਸ ਕਬਰਸਤਾਨ ਤੇ ਹੋਈਆਂ ਨੇ ਜੀ?
ਉੱਥੇ 10-12 ਮੁੰਡੇ ਮਰੇ ਹੋਣੇ ਆ ਮਹਾਰਾਜ। ਹਰ 6 ਮਹੀਨੇ ਇੱਕ ਦੋ ਬੰਦਾ ਮਰਿਆ ਹੁੰਦਾ ਉੱਥੇ। ਸਾਰਾ ਬੇੜਾ ਗਰਕ ਹੀ ਉੱਥੇ ਹੈਗਾ ਮਹਾਰਾਜ, ਜੋ ਕੋ ਨਸ਼ੇ ਦਾ ਮੋਢੇ ਸਭ ਉੱਥੇ ਆ।
ਤਾਂ ਇਸ ਮਾਮਲੇ ਦੇ ਵਿੱਚ ਨਾਕਾਮੀ ਕਿਹਦੀ ਸਮਝਦੇ ਹੋ ਤੁਸੀਂ?
ਇਹਦੇ ਮਹਾਰਾਜ ਬਾਰੇ ਆਪਾਂ ਕੁਛ ਨਹੀਂ ਕਹਾ।
ਨਾਕਾਮੀ ਤੇ ਸਰ ਇਸ ਤਰ੍ਹਾਂ ਵਾ ਕਿ ਸਰਕਾਰ ਦੀ ਹੀ ਹੁੰਦੀ ਆ। ਅਗਰ ਨਸ਼ਾ ਸਪਲਾਈ ਨਾ ਹੋਵੇ ਤੇ ਨਸ਼ਾ ਕੋਈ ਕਰੇ ਨਾ। ਅਗਰ ਸਪਲਾਈ ਹੋਣ ਡਿਆ, ਕਿਸੇ ਨੂੰ ਮਿਲਣ ਡਿਆ, ਫਿਰ ਕੋਈ ਕਰਨ ਡਿਆ। ਇਹ ਜਿਹੜਾ ਨੌਜਵਾਨ ਮਰਿਆ ਜਤਿੰਦਰ ਸਿੰਘ, ਇਹ ਬੜਾ ਮਿਹਨਤੀ ਬੱਚਾ ਸੀਗਾ, ਬੜਾ ਮਿਹਨਤੀ ਮੁੰਡਾ ਸੀ। ਅਸੀਂ ਵੇਖਦੇ ਰਹੇ, ਮੇਰਾ ਮਾਮਾ ਲੱਗਦਾ ਰਿਸ਼ਤੇਦਾਰੀ 'ਚ। ਅਸੀਂ ਵਾਰਡ ਨੰਬਰ 72 ਦੇ ਵਿੱਚ ਜੰਮੇ ਪਲੇ ਆ ਟਪਈ ਹਨਾ, ਤੇ ਇਹਨਾਂ ਨੂੰ ਅਸੀਂ ਵੇਹਨੇ ਰਹੇ ਆ। ਅਸੀਂ ਆਪਣੀ ਹੋਸ਼ ਦੇ ਵਿੱਚ ਇਹ ਬੜੀ ਮਿਹਨਤ ਕਰਦੇ ਰਹੇ, ਪਰਿਵਾਰ ਪਾਲਦੇ ਰਹੇ ਆ, ਬੜਾ ਵਧੀਆ ਘਰ ਦਾ ਗੁਜ਼ਾਰਾ ਚੱਲਦਾ ਸੀ। ਇਹ ਕੁਝ ਸਮੇਂ ਤੋਂ ਜੋ ਨਸ਼ੇ ਦੀ ਤਾਦਾਦ ਵਧੀ ਆ, ਗਲੀਆਂ 'ਚ, ਮਹੱਲਿਆਂ 'ਚ, ਸ਼ਹਿਰਾਂ 'ਚ ਸ਼ਰੇਆਮ ਹੋ ਗਿਆ, ਉਦੋਂ ਦਾ ਇਹ ਵੀ ਲਪੇਟ 'ਚ ਆ ਗਿਆ ਨਸ਼ੇ ਦੀ। ਫੇਰ ਇਹਨੇ ਕੀ ਕੀਤਾ, ਕੰਮਕਾਰ ਛੱਡਣਾ ਚਾਲੂ ਕਰਤਾ। ਕੰਮ ਦੇ ਪੈਸੇ ਲਿਆਉਣੇ ਆ, ਨਸ਼ੇ 'ਚ ਡਾ ਆਉਣੇ ਆ। ਬੱਚੇ ਵਿਚਾਰੇ ਭੁੱਖੇ ਮਰਦੇ ਸੀ, ਪੜਨ ਦੁੱਖੋਂ ਰਹਿ ਗਏ ਸੀ। ਹੁਣ ਕਾਫੀ ਸਾਲ ਹੋ ਗਏ ਇਹਦੀ ਘਰ ਦੀ ਪਰਿਵਾਰ ਚੱਲਣ ਦੀ ਚਲਾਉਣ ਦੀ ਆ ਹੈਂ, ਬੱਚੇ ਵਿਚਾਰੇ ਦੁਕਾਨਾਂ ਤੇ ਲੱਗੇ ਹੋਏ ਆ। ਤੁਹਾਨੂੰ ਪਤਾ ਵਾ, ਇੱਕ ਜਦੋਂ ਘਰ ਦਾ ਮੋਹਰੀ ਬੰਦਾ ਨਸ਼ੇ ਦੇ ਵਿੱਚ ਡਿੱਗ ਪਵੇਗਾ, ਫਿਰ ਬੱਚਿਆਂ ਨੂੰ ਮਜਬੂਰਨ ਆਪਣਾ ਗੁਜ਼ਾਰਾ ਕਰਨਾ ਪੈਣਾ, ਰੋਟੀ ਪੜ੍ਹਾਈ ਛੱਡ ਕੇ ਉਹ ਵਿਚਾਰੇ ਕਰਨ ਡੇ ਆ।
ਜੇਕਰ ਅਸੀਂ ਗੱਲ ਕਰੀਏ, ਬਹੁਤ ਵੱਡੀ ਘਟਨਾ ਹੋ ਚੁੱਕੀ ਹੈ, ਜਤਿੰਦਰ ਨਾਮ ਦੇ ਨੌਜਵਾਨ ਦੀ ਮੌਤ ਹੋ ਚੁੱਕੀ ਆ। ਹੋਰ ਕਿਸੇ ਦੇ ਨਾਲ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ, ਕਿ ਤੁਸੀਂ ਆਪਣੀ ਆਵਾਜ਼ ਚੱਕੋਗੇ ਉਹਨਾਂ ਨਸ਼ੇ ਵਾਲਿਆਂ ਦੇ ਖਿਲਾਫ? ਦੱਸੋਗੇ ਉਹਨਾਂ ਦਾ ਨਾਮ ਕਿ ਕਿਹੜੇ ਕਿਹੜੇ ਨੌਜਵਾਨ ਜਿਹੜਾ ਨਸ਼ਾ ਵੇਚਣ ਦਾ ਕੰਮ ਇਸ ਇਲਾਕੇ ਦੇ ਵਿੱਚ ਕਰਦੇ ਪਏ ਨੇ?
ਦੇਖੋ ਜੀ, ਗੱਲ ਇਸ ਤਰ੍ਹਾਂ ਵਾ ਵੀ ਇਹ ਜਿਹੜੇ ਵੀ ਨਸ਼ਾ ਕਰਦੇ ਆ ਨਾ, ਇਹਨਾਂ ਦੀਆਂ ਸੈਟਿੰਗਾਂ ਹੈਗੀਆਂ, ਪਰਦੇ 'ਚ ਜਾ ਕੇ ਨਸ਼ਾ ਲੈ ਆਉਂਦੇ ਆ, ਠੀਕ ਆ, ਸ਼ਰੇਆਮ। ਤੇ ਇਸ ਤਰ੍ਹਾਂ ਵਾ ਵੀ ਇਸ ਤਰ੍ਹਾਂ ਸ਼ਰੇਆਮ ਨਹੀਂ, ਉਹਨਾਂ ਨੇ ਵਾਕਬੀ ਵਾਲੇ ਬੰਦੇ ਨੂੰ ਦੇਣਾ ਜਿਹੜੇ ਉਹਨਾਂ ਦੇ ਪੱਕੇ ਗਾਹਕ ਆ। ਹੁਣ ਸਾਡੇ ਤੁਹਾਡੇ ਵਰਗਾ ਚੱਲ ਜੇਗਾ, ਸਾਨੂੰ ਉਹਨਾਂ ਮੂੰਹ ਨਹੀਂ ਲਾਉਣਾ। ਉਹਨਾਂ ਦੇ ਜਿਹੜੇ ਪੱਕੇ ਗਾਹਕ ਆ ਉਹਨਾਂ ਨੂੰ ਦੇਣਾ। ਔਰ ਇਹ ਜਿਹੜਾ ਨਸ਼ਾ ਸ਼ਰੇਆਮ ਵਿਕਣ ਡਿਆ, ਸਾਡੇ ਨਾਂ ਲੈਣ ਨਾਲੋਂ ਇਹ ਚੌਂਕੀਆਂ ਇੰਚਾਰਜਾਂ ਨੂੰ ਜ਼ਿਆਦਾ ਜਾਣਕਾਰੀ ਹੈ। ਸਰਕਾਰ ਨੇ ਹੁਣ WhatsApp number ਦਿੱਤਾ, ਸਰਕਾਰ ਨੇ ਹੁਣ WhatsApp number ਇੱਕ ਜਾਰੀ ਕੀਤਾ ਕਿ ਤੁਸੀਂ ਜੀ ਸਾਨੂੰ ਜਾਣਕਾਰੀ ਦਿਓ, ਅਸੀਂ ਤੁਹਾਡੀ ਜਾਂ ਨਾਮ ਪਤਾ ਤੁਹਾਡਾ ਗੁਪਤ ਰੱਖਾਂਗੇ। ਇਹ ਸਿਰਫ ਇੱਕ ਪ੍ਰੋਪਾਗੈਂਡਾ ਚਲਾਇਆ ਜਾ ਰਿਹਾ ਸਰ, ਇਹਦੇ ਨਾਲ ਕੁਝ ਨਹੀਂ ਹੋਣਾ।
ਮਾਨ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਚੌਂਕੀਆਂ ਇੰਚਾਰਜਾਂ ਨੂੰ ਫੜੋ, ਉਹਨਾਂ ਨੂੰ ਪੁੱਛੋ ਵੀ ਕਿਹੜਾ ਕਿਹੜਾ ਬੰਦਾ ਇਲਾਕੇ 'ਚ ਦੱਸੋ, ਜਿਹੜੇ ਹਫਤਾ ਲੈ ਕੇ ਜਾਂਦੇ ਨੇ, ਜਿਹੜੇ ਕਾਰੋਬਾਰ ਆਪ ਕਰਾਉਣ ਦੇ ਨੇ, ਠੀਕ ਹੈ ਨਾ? ਚੌਂਕੀ ਪੁਲਿਸ ਨੂੰ ਸਾਰਾ ਪਤਾ ਤੇ ਇਸ ਕਰਕੇ ਪੁਲਿਸ ਹੀ ਦੱਸ ਸਕਦੀ ਆ। ਹੁਣ
ਜੇਕਰ ਅਸੀਂ ਅੱਜ ਦੀ ਗੱਲ ਕਰੀਏ, ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਪਤਾ ਹੈ ਕਿ ਇਸ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਜਾਂ ਕੋਈ ਪੁਲਿਸ ਮੁਲਾਜ਼ਮ ਹੁਣ ਤੱਕ ਤੁਹਾਡੇ ਕੋਲ ਇੱਥੇ ਪਹੁੰਚਿਆ?
ਨਹੀਂ ਜੀ, ਇੱਥੇ ਅਜੇ ਨਹੀਂ ਕੋਈ ਵੀ ਆਇਆ। ਅਜੇ ਤਾਂ ਅਸੀਂ ਸਵੇਰੇ ਡੈੱਡ ਬੋਡੀ ਲੈ ਕੇ ਆਏ ਆ ਤੇ ਅਸੀਂ ਵੇਖੋ ਤਿਆਰ ਹੋਏ ਕੰਮਾਂ ਤੇ ਚੱਲੇ, ਸਾਨੂੰ ਪਤਾ ਲੱਗਾ ਵੀ ਇਸ ਤਰ੍ਹਾਂ ਡੈੱਡ ਬੋਡੀ ਉੱਥੇ ਪਈ ਆ। ਅਸੀਂ ਭੱਜ ਕੇ ਗਏ ਆ ਤੇ ਜਾ ਕੇ ਵੇਖਿਆ ਵੀ ਉੱਥੇ ਡੈਥ ਹੋਈ ਸੀ ਇਹਦੀ ਨੌਜਵਾਨ ਦੀ। ਅਸੀਂ ਚੁੱਕ ਕੇ ਲਿਆਏ ਸਾਰਾ ਪਰਿਵਾਰ ਇਕੱਠਾ ਹੋ ਕੇ, ਤੇ ਬਹੁਤ ਹੀ ਮਾੜੀ ਕੰਡੀਸ਼ਨ ਦੇ ਵਿੱਚ ਸੀਗਾ ਉੱਥੇ, ਤੇ ਪਤਾ ਨਹੀਂ ਕਦੋਂ ਕੁ ਦੀ ਡੈਥ ਹੋਈ ਆ, ਇਹ ਵੀ ਨਹੀਂ ਸਾਨੂੰ ਪਤਾ। ਰਾਤ ਦਾ ਗਿਆ ਦਵਾਈ ਲੈਣ ਤੇ ਸਾਨੂੰ ਸਵੇਰੇ ਖਬਰ ਮਿਲੀ ਆ, ਉੱਥੇ ਦੇ ਨੇੜ ਦੇ ਲੋਕਾਂ ਨੇ ਦੱਸਿਆ ਆਣ ਕੇ ਵੀ ਇਸ ਤਰ੍ਹਾਂ ਤੁਹਾਡੇ ਮਤਲਬ ਕਿ ਬੰਦੇ ਦੀ ਡੈਥ ਹੋਈ, ਡੈੱਡ ਬੋਡੀ ਪਈ ਆ ਤੇ ਤੁਸੀਂ ਮੰਨ ਲਓ ਕਿ ਆ ਕੇ ਦੇਖੋ। ਤੇ ਅਸੀਂ ਸਾਰਾ ਪਰਿਵਾਰ ਗਏ ਆ, ਲੈ ਕੇ ਆਏ ਆ ਜੀ। ਬਾਕੀ ਬਹੁਤ ਮਾੜੀ ਘਟਨਾ, ਔਰ ਇਹ ਇੱਕ ਘਟਨਾ ਨਹੀਂ ਹੈਗੀ ਸਰ, ਤੁਹਾਨੂੰ ਪਤਾ ਤੁਸੀਂ ਸਰਵੇ ਕਰਦੇ ਜੇ, ਫਿਰਦੇ ਜੇ, ਰੋਜ਼ ਦਾ ਕੰਮ ਆ ਇਹ। ਗਲੀ ਗਲੀ, ਮਹੱਲੇ ਮਹੱਲੇ ਪਤਾ ਨਹੀਂ ਕਿੰਨੀਆਂ ਕੁ ਲਾਸ਼ਾਂ ਨੌਜਵਾਨ, ਪੰਜਾਬ ਦੇ ਨੌਜਵਾਨਾਂ ਦੀਆਂ ਡਿੱਗ ਰਹੀਆਂ ਔਰ ਨਸ਼ੇ ਕਰਕੇ ਡਿੱਗ ਰਹੀਆਂ। ਔਰ ਨਸ਼ਾ ਮੈਂ ਨਾ ਵੀ ਆ ਕੁਝ 5-7 ਸਾਲਾਂ ਤੋਂ ਤਾਂ ਬਿਲਕੁਲ ਸ਼ਰੇਆਮ ਹੋ ਗਿਆ, ਇੱਕ ਨਸ਼ਾ ਤੇ ਇੱਕ ਗੋਲੀ।
ਠੀਕ ਹੈ ਜੀ।
ਹਾਂਜੀ।
ਤਾਂ ਤੁਸੀਂ ਵੇਖਿਆ ਕਿ ਪਰਿਵਾਰਕ ਮੈਂਬਰ ਮੀਡੀਆ ਦੇ ਸਾਹਮਣੇ ਆਏ ਨੇ, ਤਾਂ ਫਿਲਹਾਲ ਉਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਵੱਡੇ ਸਵਾਲ ਪੰਜਾਬ ਪੁਲਿਸ ਤੇ ਖੜੇ ਕੀਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਨਾਲੋਂ ਜ਼ਿਆਦਾ ਪੰਜਾਬ ਪੁਲਿਸ ਨੂੰ ਪਤਾ ਹੈ। ਉਸ ਤੋਂ ਬਾਅਦ ਵੀ ਜਿਹੜੀ ਕਾਰਵਾਈ ਨਾ ਹੋਣ ਦੇ ਚਲਦਿਆਂ ਅੱਜ ਵੱਡੀ ਘਟਨਾ ਜਿਹੜੀ ਟਪਈ ਇਲਾਕੇ ਦੇ ਵਿੱਚ ਹੋਈ ਆ, ਤਾਂ ਜਤਿੰਦਰ ਨਾਮ ਦੇ ਨੌਜਵਾਨ ਦੀ ਮੌਤ ਹੋਈ ਆ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਇਸ ਮਾਮਲੇ ਦੇ ਵਿੱਚ ਸਖਤੀ ਕਰਦੀ ਹੈ ਜਾਂ ਨਹੀਂ। ਫਿਲਹਾਲ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਈ ਤਰ੍ਹਾਂ ਦੇ ਵੱਡੇ ਸਵਾਲ ਪੰਜਾਬ ਪੁਲਿਸ ਤੇ ਖੜੇ ਕਰ ਦਿੱਤੇ ਗਏ ਨੇ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.